ਹਾਂਜੀ ਸੱਜਣੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਫੇਰ ਲੈ ਕੇ ਆਏ ਆ। ਕੋਟਕਪੂਰਾ ਮੰਡੀ ਦੇ ਵਿੱਚ ਬਾਸਪਤੀ ਦੀ ਲਾਈਵ ਬੋਲੀ ਦਿਖਾਵਾਂਗੇ। ਤੇ ਬਾਸਪਤੀ ਆ ਜਿਹੜੀ ਤੁਸੀਂ ਸਾਹਮਣੇ ਦੇਖ ਲਓ, ਬਹੁਤ ਜ਼ਿਆਦਾ ਆਉਣ ਲੱਗ ਗਈ ਮੰਡੀ ਦੇ ਵਿੱਚ। ਸਾਰੀ ਮੰਡੀ ਭਰੀ ਪਈ ਆ ਜਮਾਂ, ਬਹੁਤ ਵੱਡੀ ਮੰਡੀ ਆ, ਫੇਰ ਵੀ ਭਰੀ ਪਈ ਆ। ਤੇ ਜਿੰਨੀਆਂ ਵੀ ਵੈਰਾਈਟੀਆਂ ਆਈਆਂ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਜਿੰਨੀਆਂ ਵੀ ਆਈਆਂ ਹੋਣਗੀਆਂ ਮੰਡੀ ਦੇ ਵਿੱਚ, ਤੁਹਾਨੂੰ ਸਾਰੀਆਂ ਦੀ ਲਾਈਵ ਬੋਲੀ ਦਿਖਾਵਾਂਗੇ। ਵੀਡੀਓ ਐਂਡ ਤੱਕ ਦੇਖਿਓ, ਕਿਉਂਕਿ ਕਈ ਵੀਰ ਕਹਿ ਦਿੰਦੇ ਆ ਕਿ ਅਸੀਂ ਦੇਖਣ ਕੰਨੋਂ ਰਹਿ ਗਏ ਕੋਈ ਵੈਰਾਈਟੀ। ਸਾਰੀ ਵੀਡੀਓ ਦੇਖਿਆ ਕਰੋ ਤੇ ਨਜ਼ਾਰਾ ਆ ਜਾਣਾ ਤੁਹਾਨੂੰ ਵੀਡੀਓ ਦੇਖ ਕੇ। ਤੇ ਐਂਡ ਤੱਕ ਸਾਰੇ ਰੇਟ ਦਿਖਾਵਾਂਗੇ। ਆਜੋ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੇ ਆ ਰੇਟ। ਤੇ ਆਜੋ ਸੱਜਣੋ, ਇਹ ਪਹਿਲੀ ਢੇਰੀ ਆ ਗਈ ਬਾਸਪਤੀ ਪੰਦਰਾਂ ਸੌ ਨੌ, ਦੇਖਦੇ ਹਾਂ ਰੇਟ ਇਹਦਾ ਕਿੱਥੋਂ ਕੁ ਤੱਕ ਜਾਂਦਾ। ਆਜੋ।
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, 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 ਹਾਂ ਵੀ ਅੱਸੀ, ਪਚਾਸੀ ਰੁਪਏ, ਨੱਬੇ ਰੁਪਏ, ਸਤਾਈ ਸੌ ਰੁਪਏ, ਸਤਾਈ ਸੌ ਰੁਪਏ, ਹਾਂ ਸਤਾਈ ਸੌ ਰੁਪਏ, ਤਿੰਨ ਢੇਰੀਆਂ ਬਾਈ, ਸਤਾਈ ਸੌ ਰੁਪਏ। ਦੇਖੋ ਦੇਖੋ, ਪੰਜ ਰੁਪਏ, ਪੰਜ ਰੁਪਏ, ਦਸ, ਪੰਦਰਾਂ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, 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 ਪੰਤਾਲੀ, ਪੰਜਾਹ, ਪੰਜਾਹ, ਪੰਜਾਹ ਰੁਪਏ, ਪਚਵੰਜਾ ਰੁਪਏ, ਹਾਂਜੀ ਪਚਵੰਜਾ, ਪਚਵੰਜਾ ਰੁਪਏ, ਹਾਂਜੀ ਪਚਵੰਜਾ, ਪਚਵੰਜਾ, ਪਚਵੰਜਾ ਰੁਪਏ, ਹਾਂਜੀ ਪਚਵੰਜਾ ਰੁਪਏ, ਹਾਂ ਸਤਾਈ ਸੌ ਪਚਵੰਜਾ ਰੁਪਏ, ਹਾਂਜੀ ਪਚਵੰਜਾ ਰੁਪਏ, ਸੱਠ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਹਾਂਜੀ ਪੈਂਹਠ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਸਤਾਈ ਸੌ ਸੱਤਰ ਰੁਪਏ, ਪਝੱਤਰ ਰੁਪਏ, ਹਾਂਜੀ ਪਝੱਤਰ, ਅੱਸੀ, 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 ਪਚਾਸੀ, ਪਚਾਸੀ, ਅਠਾਈ ਸੌ ਰੁਪਏ, ਹਾਂ ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਹਾਂ ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਹਾਂਜੀ ਅਠਾਈ ਸੌ ਰੁਪਏ, ਗੁਰਪ੍ਰੀਤ ਅਠਾਈ ਸੌ ਰੁਪਏ ਹੋ ਗਏ ਭਾਈ।
ਬਾਕੀ ਦੋ ਦੇਖ ਲਈ ਕਿਹੜੀਆਂ? ਬਾਕੀ ਦੋ ਕੌਣ ਸੀ ਹੈ? ਦੇਖ ਲਾ ਨਾ ਮੜਾ।
ਆ ਦੇਖੋ ਕਟਾਰੀਆ ਰਾਈਸ ਮਿਲ।
ਆਹ ਬਾਈਆਂ ਦੀ ਬਾਸਪਤੀ ਵਿਕੀ ਆ ਅਠਾਈ ਸੌ ਰੁਪਏ। ਤੇ ਬਾਈਆਂ ਨਾਲ ਗੱਲਬਾਤ ਕਰਦੇ ਆਂ ਤੇ ਵੈਰਾਈਟੀ ਪੁੱਛਦੇ ਆਂ। ਸਤਿ ਸ੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਕੋਠਾ ਗੁਰੂ ਕਾ ਜੀ।
ਕੋਠਾ ਗੁਰੂ ਕਾ। ਕਿਹੜੀ ਵੈਰਾਈਟੀ ਸੀ ਆਪਣੀ ਹੈ ਜੀ?
ਇਹ ਪੰਦਰਾਂ ਸੌ ਨੌ ਸੀਗੀ ਜੀ।
ਪੰਦਰਾਂ ਸੌ ਨੌ ਤੇ ਰੇਟ ਲੱਗਿਆ ਅਠਾਈ ਸੌ ਨਾ ਜੀ।
ਅਠਾਈ ਸੌ ਜੀ।
ਟੈਕਸ ਘਟਣ ਦੇ ਬਾਵਜੂਦ ਵੀ ਰੇਟ ਜਿਹੜੇ ਵਧੀਆ ਨਹੀਂ ਲੱਗ ਰਹੇ ਨਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਹੁਤ ਘੱਟ ਆ ਜੀ ਫਿਰ ਵੀ। ਬਸ ਆ ਇਹ ਸਰਕਾਰਾਂ ਦੀਆਂ ਮਾਰੂ ਨੀਤੀਆਂ ਜੀ, ਕਿਸਾਨ ਨੂੰ ਦਬਾਉਣਾ ਚਾਹੁੰਦੇ ਆ।
ਹਾਂਜੀ, ਤੇ ਪਹਿਲਾਂ ਸਗੋਂ ਤਿੰਨ ਹਜ਼ਾਰ ਇਕੱਤੀ ਸੌ ਨੂੰ ਵਿਕ ਰਹੀ।
ਪਹਿਲਾਂ ਇਕੱਤੀ ਸੌ ਨੂੰ ਵੇਚ ਗਿਆ ਸੀਗਾ, ਹੁਣ ਮੰਨ ਕੇ ਚੱਲੋ ਵੀ ਸਤਾਈ ਅਠਾਈ ਸੌ ਆਮ ਚੱਲਿਆ, ਵਿੱਚ ਘੱਟ ਵੀ ਚੱਲੀ ਜਾਂਦੇ।
ਹਾਂ, ਤੇ ਅਚਾਨਕ ਹਾਂ, ਅਚਾਨਕ ਜਦੋਂ ਘਟ ਜਾਂਦੇ ਆ ਰੇਟ ਤੇ ਥੋੜ੍ਹਾ ਜਿਹਾ ਫਿਰ ਘਾਟਾ ਦੇਖਣ ਨੂੰ ਮਿਲਦਾ ਨਾ, ਮਹਿਸੂਸ ਹੁੰਦਾ।
ਹਾਂਜੀ ਹਾਂਜੀ, ਖਰਚੇ ਜ਼ਿਆਦਾ ਪੈ ਜਾਂਦੇ ਨੇ ਜੀ।
ਤੇ ਊਂ ਝਾੜ ਝੂੜ ਕਿਵੇਂ ਠੀਕ ਲੱਗ ਰਿਹਾ ਜੀ ਝਾੜ?
ਚਾਰ ਚਾਹੀਦਾ ਜੀ, ਪੰਜਾਹ ਪਚਵੰਜਾ ਕੁ ਮਣ ਚ ਆ ਜਾਊਗਾ।
ਠੀਕ ਹੈ ਜੀ, ਧੰਨਵਾਦ ਜੀ। ਤੇ ਉਹਦੇ ਤੋਂ ਅਗਲੀ ਢੇਰੀ ਇਹ ਆ ਗਈ ਸੱਜਣੋ, ਬਾਸਪਤੀ ਸੋਲਾਂ ਬਾਨਵੇਂ। ਆਜੋ ਦੇਖਦੇ ਆ ਇਹਦਾ ਰੇਟ ਕੀ ਲੱਗਦਾ।
ਦਸ,
पंद्रह, बीस, पच्चीस, तीस, पैंतीस, चालीस, पैंतालीस, ਪੰਜਾਹ, ਪਚਵੰਜਾ, ਸੱਠ, ਪੈਂਹਠ, ਛੱਬੀ ਸੌ ਪੈਂਹਠ ਰੁਪਇਆ, ਸੱਤਰ, ਪਝੱਤਰ, ਸਤਾਈ ਸੌ ਰੁਪਇਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਤਾਈ ਸੌ ਤੀਹ ਰੁਪਇਆ, ਪੈਂਤੀ, ਪੰਜਾਹ, ਪਚਵੰਜਾ, ਸਤਾਈ ਸੌ ਪਚਵੰਜਾ, ਇਹ ਪਚਵੰਜਾ ਰੁਪਏ ਬਾਬੂ ਜੀ। ਹਾਂ, ਇਹ ਸਤਾਈ ਸੌ ਪਚਵੰਜਾ, ਪਚਵੰਜਾ ਰੁਪਇਆ, ਇਹ ਸਤਾਈ ਸੌ ਪਚਵੰਜਾ ਬਾਬੂ ਜੀ। ਇਸ਼ਾਰੇ ਨਾ ਕਰੋ ਬਾਬੂ ਜੀ, ਭਾਅ ਬੋਲੋ। ਹਾਂ, ਇਸ਼ਾਰੇ ਨਾ ਕਰੋ। ਸਤਾਈ ਸੌ ਪਚਵੰਜਾ ਰੁਪਇਆ, ਇਹ ਸੌ ਗੱਟਾ ਹੈ। ਸੱਠ, ਸਤਾਈ ਸੌ ਸੱਠ, ਪੈਂਹਠ, ਸੱਤਰ, ਪਝੱਤਰ, ਇਹ ਸਤਾਈ ਸੌ ਪਝੱਤਰ ਰੁਪਇਆ। ਹਾਂ, ਪਝੱਤਰ ਬਾਬੂ ਜੀ, ਇਹ ਸਤਾਈ ਸੌ ਪਝੱਤਰ। ਹਾਂ ਮੋਹਨਲਾਲ, ਉਧਰ ਆ ਬਾਬੂ ਜੀ ਕੀ ਸਤਾਈ ਸੌ ਪਝੱਤਰ ਰੁਪਇਆ। ਹਾਂ ਜੀ ਮੋਹਨਲਾਲ ਜੀ, ਇਹ ਪਝੱਤਰ ਰੁਪਇਆ। ਬੋਲਣਾ ਵੇ ਕਿਸੇ ਨੇ, ਇਹ ਸਤਾਈ ਸੌ ਪਝੱਤਰ ਹੀ ਬੋਲਣਾ ਕਿਸੇ ਨੇ। ਮਨਵੀਰ, ਸਤਾਈ ਸੌ ਪਝੱਤਰ ਭਾਈ ਇਹ।
ਇਹ ਸੋਲਾਂ ਬਾਨਵੇਂ ਦੀ ਪਹਿਲੀ ਢੇਰੀ ਵਿਕੀ ਸੱਜਣੋ ਸਤਾਈ ਸੌ ਤੇ ਪਝੱਤਰ ਰੁਪਈਏ। ਤੇ ਆਜੋ ਇਹਦੇ ਤੋਂ ਅੱਗੇ ਫੇਰ ਆ ਸੋਲਾਂ ਬਾਨਵੇਂ ਦੀ ਢੇਰੀ ਆ ਗਈ, ਇਹ ਵੀ ਦੇਖਦੇ ਆਂ ਇਹਦਾ ਰੇਟ ਕਿੱਥੋਂ ਤੱਕ ਜਾਂਦਾ। ਆਜੋ ਕਰਦੇ ਆਂ ਗੱਲ।
ਸੱਤਰ ਜੀ, ਸੱਤਰ, ਪਚਾਸੀ ਜੀ, ਪਚਾਨਵੇਂ ਜੀ, ਪਚਾਨਵੇਂ ਜੀ, ਪੱਚੀ ਪਚਾਨਵੇਂ ਰੁਪਏ ਜੀ, ਪਚਾਨਵੇਂ ਜੀ, ਛੱਬੀ ਸੌ ਜੀ, ਛੱਬੀ ਸੌ ਪੱਚੀ ਰੁਪਏ ਜੀ, ਪੰਜਾਹ ਰੁਪਏ ਜੀ, ਪਚਵੰਜਾ ਜੀ, ਪਚਵੰਜਾ ਰੁਪਏ ਜੀ, ਹਾਂਜੀ, ਸੱਠ ਰੁਪਏ ਜੀ, ਸੱਠ ਰੁਪਏ ਜੀ, ਪੈਂਹਠ, ਸੱਤਰ ਜੀ, ਹਾਂਜੀ, ਅੱਸੀ ਰੁਪਏ ਜੀ, ਅੱਸੀ ਰੁਪਏ ਜੀ, ਛੱਬੀ ਸੌ ਅੱਸੀ ਰੁਪਏ ਜੀ, ਅੱਸੀ ਰੁਪਏ ਜੀ, ਪਚਾਸੀ ਜੀ, ਪਚਾਸੀ ਰੁਪਏ ਜੀ, ਪਚਾਸੀ ਰੁਪਏ ਜੀ, ਛੱਬੀ ਸੌ ਪਚਾਸੀ ਰੁਪਏ ਜੀ, ਪਚਾਸੀ ਜੀ, ਪਚਾਸੀ ਜੀ, ਹਾਂ, ਨੱਬੇ ਰੁਪਏ ਜੀ, ਨੱਬੇ ਜੀ, ਛੱਬੀ ਸੌ ਨੱਬੇ ਰੁਪਏ, ਨੱਬੇ ਰੁਪਏ, ਛੱਬੀ ਸੌ ਨੱਬੇ ਰੁਪਏ, ਨੱਬੇ ਰੁਪਏ, ਪਚਾਨਵੇਂ ਜੀ, ਪਚਾਨਵੇਂ ਜੀ, ਛੱਬੀ ਸੌ ਪਚਾਨਵੇਂ, ਛੱਬੀ ਸੌ ਪਚਾਨਵੇਂ ਜੀ, ਛੱਬੀ ਸੌ ਪਚਾਨਵੇਂ ਰੁਪਏ ਜੀ, ਪਚਾਨਵੇਂ ਜੀ, ਛੱਬੀ ਸੌ ਪਚਾਨਵੇਂ ਰੁਪਏ ਜੀ, ਛੱਬੀ ਸੌ ਪਚਾਨਵੇਂ ਰੁਪਏ ਜੀ, ਸਤਾਈ ਸੌ ਜੀ, ਸਤਾਈ ਸੌ ਜੀ, ਪੰਜ ਰੁਪਏ ਜੀ, ਪੰਜ ਰੁਪਏ, ਦਸ ਰੁਪਏ ਜੀ, ਦਸ ਜੀ, ਸਤਾਈ ਸੌ ਦਸ, ਸਤਾਈ ਸੌ ਦਸ ਰੁਪਏ ਜੀ, ਸਤਾਈ ਸੌ ਦਸ ਜੀ, ਪੰਦਰਾਂ ਜੀ, ਪੰਦਰਾਂ ਰੁਪਏ, ਵੀਹ ਰੁਪਏ ਜੀ, ਵੀਹ ਰੁਪਏ ਜੀ, ਸਤਾਈ ਸੌ ਵੀਹ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਸਤਾਈ ਸੌ ਪੱਚੀ ਰੁਪਏ।
ਪੱਚੀ ਰੁਪਏ ਬੋਲਦਾ ਕੋਈ? ਸਤਾਈ ਸੌ ਪੱਚੀ ਰੁਪਏ ਲਿਖਾਈ ਆ ਜੀ। ਕਿੱਧਰ ਗਿਆ ਆਪਣਾ ਬੰਦਾ?
ਤੇ ਇਹ ਬਾਈ ਦੀ ਬਾਸਪਤੀ ਵਿਕੀ, ਆਪਾਂ ਬਾਈ ਨਾਲ ਗੱਲ ਵੀ ਕਰਾਉਨੇ ਆ। ਕੀ ਕੀ ਨਾਮ ਆ ਬਾਈ ਜੀ ਆਪਣਾ?
ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ, ਕਿਹੜਾ ਪਿੰਡ ਹੈ ਜੀ?
ਰਮਾਣਾ ਵਰੇਲ ਸਿੰਘ ਜੀ।
ਰਮਾਣਾ। ਤੇ ਕਿਹੜੀ ਵੈਰਾਈਟੀ ਸੀ ਆਪਣੀ ਹੈ ਜੀ?
ਇਹ ਸੋਲਾਂ ਬਾਨਵੇਂ।
ਸੋਲਾਂ ਬਾਨਵੇਂ। ਤੇ ਰੇਟ ਲੱਗਿਆ ਸਤਾਈ ਸੌ, ਕਿੰਨਾ ਲੱਗਿਆ ਜੀ?
ਪੱਚੀ।
ਸਤਾਈ ਸੌ ਪੱਚੀ ਰੁਪਏ। ਝਾੜ ਇਹਦਾ ਠੀਕ ਰਹਿੰਦਾ ਜੀ?
ਝਾੜ ਠੀਕ ਰਹਿੰਦਾ ਜੀ।
ਤੇ ਰੇਟ ਦੇ ਬਾਰੇ ਸਾਰੇ ਕਿਸਾਨ ਹੀ ਅੱਜ ਨਾ ਖੁਸ਼ ਆ ਨਾ ਜੀ, ਰੇਟ ਕਾਫੀ ਘਟ ਗਿਆ।
ਕੱਲ੍ਹ ਨਾਲੋਂ ਬਹੁਤ ਡਾਊਨ ਆ ਜੀ।
ਕੱਲ ਕੀ
ਅਠਾਈ ਸੌ ਰੁਪਏ ਸਿਰਾ ਜਾਂਦਾ, ਕੱਲ ਸਾਢੇ ਉਨੱਤੀ ਸੌ ਸੀਗਾ ਜੀ।
ਹਾਂ, ਡੇਢ ਸੌ ਕੱਲ ਨਾਲੋਂ ਵੀ ਘਟ ਗਿਆ, ਸੌ ਦੋ ਸੌ ਪਹਿਲਾਂ ਵੀ ਘੱਟ ਸੀ।
ਸਹੀ ਹੈ ਜੀ।
ਟੈਕਸ ਹਟਣ ਕਰਕੇ ਰੇਟ ਸਗੋਂ ਵਧਣੇ ਚਾਹੀਦੇ ਸੀ ਹਨਾ, ਉਲਟਾ ਘਟੀ ਜਾਂਦੇ ਆ।
ਤੇ ਉਲਟਾ ਘਟੀ ਜਾਂਦੇ ਆ।
ਇਹਦੇ ਬਾਰੇ ਸਰਕਾਰ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ, ਕਿਉਂਕਿ ਜਿੰਨੇ ਵੀ ਕਿਸਾਨ ਆਏ ਆ ਮੰਡੀ ਦੇ ਵਿੱਚ ਸਾਰੇ ਹੀ ਨਾ ਖੁਸ਼ ਆ। ਆਜੋ ਅੱਗੇ ਵੀ ਦਿਖਾਉਣੇ ਆ। ਉਹਦੇ ਤੋਂ ਅੱਗੇ ਆ ਗਈ ਸੱਜਣੋ ਫੇਰ ਬਾਸਪਤੀ ਪੰਦਰਾਂ ਸੌ ਨੌ। ਇਹ ਵੀ ਵਧੀਆ ਬਾਸਪਤੀ ਆ, ਦੇਖਦੇ ਆ ਰੇਟ ਇਹਦਾ ਕੀ ਲੱਗਦਾ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ ਰੁਪਏ, ਪੱਚੀ ਸੌ ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਸੱਠ, ਪੱਚੀ ਸੌ ਸੱਠ, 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 ਪੱਚੀ ਸੌ ਸੱਠ, ਸੱਠ, ਪੈਂਹਠ, ਪੈਂਹਠ ਰੁਪਏ, ਪੈਂਹਠ, ਪੈਂਹਠ, ਸੱਤਰ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਛੱਬੀ ਸੌ ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਛੱਬੀ ਸੌ ਪੰਜਾਹ, ਪਚਵੰਜਾ, ਛੱਬੀ ਸੌ ਪਚਵੰਜਾ ਰੁਪਏ, ਛੱਬੀ ਸੌ ਪਚਵੰਜਾ ਭਾਈ, ਛੱਬੀ ਸੌ ਪਚਵੰਜਾ ਬੋਲਣਾ ਭਾਈ, ਛੱਬੀ ਸੌ ਪਚਵੰਜਾ ਰੁਪਏ, ਸੱਠ, ਸੱਠ, ਪੈਂਹਠ, ਸੱਤਰ, ਪਚੱਤਰ, ਪਚੱਤਰ ਰੁਪਏ, ਛੱਬੀ ਸੌ ਪਚੱਤਰ ਭਾਈ, ਅੱਸੀ, ਛੱਬੀ ਸੌ ਅੱਸੀ, ਅੱਸੀ, ਅੱਸੀ ਰੁਪਏ, ਅੱਸੀ ਟੀ ਆਰ ਕੀ ਬੋਲੀ ਹੈ, ਛੱਬੀ ਸੌ ਅੱਸੀ ਬੋਲਣਾ ਭਾਈ, ਛੱਬੀ ਸੌ ਅੱਸੀ ਰੁਪਏ ਕਰ ਦਿਏ। हाँ जी बाबू जी, ਛੱਬੀ ਸੌ ਅੱਸੀ, ਅੱਸੀ ਰੁਪਏ। ਉਹ ਵੇਖਦਾ ਭਾਈ, ਛੱਬੀ ਸੌ ਅੱਸੀ, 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 ਛੱਬੀ ਸੌ ਅੱਸੀ ਰੁਪਏ ਲਿਖ ਭਾਈ ਟੀ ਆਰ।
ਇਹ ਪੰਦਰਾਂ ਸੌ ਨੌ ਦੀ ਢੇਰੀ ਦਾ ਰੇਟ ਲੱਗਿਆ ਸੱਜਣੋ ਛੱਬੀ ਸੌ ਅੱਸੀ ਰੁਪਏ, ਦੂਸਰੀਆਂ ਨਾਲੋਂ ਸੌ ਡੇਢ ਸੌ ਰੁਪਏ ਘਟ ਗਈ। ਤੇ ਆਜੋ ਅੱਗੇ ਫੇਰ ਆ ਗਈ ਸੋਲਾਂ ਬਾਨਵੇਂ, ਇਹ ਵੀ ਦੇਖਦੇ ਆਂ।
ਸਤਾਈ ਸੌ ਤੀਸ ਰੁਪਇਆ ਸੁੱਕਾ ਮਾਲ ਬਾਈ, ਇਹ ਸਤਾਈ ਸੌ ਤੀਸ ਰੁਪਇਆ ਹੈ, ਸਤਾਈ ਸੌ ਤੀਸ ਰੁਪਇਆ, ਇਹ ਤੀਸ ਰੁਪਏ ਬਾਊ ਜੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਰੁਪਇਆ, ਇਹ ਸਤਾਈ ਸੌ ਪੰਜਾਹ ਰੁਪਏ ਬਾਊ ਜੀ।
ਪੰਜ ਹੋਰ ਕਰ ਦੋ, ਇਹਦੀ ਬੋਲੀ ਆ,
ਬੋਲੀ ਖਰੀ ਬੋਲेंगे, बोली खरी बोले बाबू जी, नाम बतावेंगे दूर तक। ਪਚਵੰਜਾ ਕਰ ਲਓ ਨਾ। ਪਚਵੰਜਾ, ए सत्ताईस सौ पचवंजा। पड़ोसिया ने नाम का पता लगा किसने खरीदे थे माल। पचवंजा रुपया। ए सत्ताईस सौ पचवंजा बाबू जी। हाँ जी बांसल साहब, खरा माल दो दो सौ के पड़ते मिलने लग रहे माल। सत्ताईस सौ पचवंजा बोल।
ਕੱਲ ਨੂੰ ਫਿਰ ਚਾਰ ਸੌ ਪੱਤੇ ਲੱਗੇਗਾ।
बाबू जी झोली करके मांगन में क्या लग गया है?
ਅਸੀਂ ਤਾਂ ਆਪ ਤੇਰੇ ਆਏ ਗਏ ਆ।
किसान के लिए मांग रहा हूँ मैं, कौन सा अपने लिए मांग रहा हूँ? हाँ भाई, सत्ताईस सौ पचवंजा बोलना किसी ने। हाँ भाई, सात ग्यारह सत्ताईस सौ पचवंजा। ए टी आर एग्रो बाबू जी, उड़ाओ बाबू जी, उड़ाओ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ। ਬਖਸ਼ੀਸ਼ ਸਿੰਘ।
ਬਖਸ਼ੀਸ਼ ਸਿੰਘ ਜੀ।
ਹਾਂਜੀ।
ਤੇ ਕਿਹੜੀ ਵੈਰਾਈਟੀ ਸੀ ਆਪਣੀ ਹੈ ਜੀ?
ਸੋਲਾਂ ਬਾਨਵੇਂ।
ਸੋਲਾਂ ਬਾਨਵੇਂ ਜੀ।
ਹਾਂਜੀ।
ਰੇਟ ਲੱਗਿਆ ਸਤਾਈ ਸੌ ਪਚਵੰਜਾ ਨਾ ਜੀ।
ਹਾਂਜੀ।
ਤੇ ਸਾਰੇ ਕਿਸਾਨ ਹੀ ਆ ਜਿਹੜੇ ਨਾ ਖੁਸ਼ ਆ ਇਹਦੇ ਤੋਂ ਜੀ।
ਹਾਂ ਹਾਂ ਹਾਂ, ਤੇ ਇਹਦਾ ਕੋਈ ਹੱਲ ਹੈ ਕਿ ਨਹੀਂ?
ਹੱਲ ਤਾਂ ਇਹਦਾ ਕੀ ਹੈ ਜੀ, ਹੱਲ ਵਪਾਰੀਆਂ ਨੂੰ ਹੀ ਕਰਨਾ ਚਾਹੀਦਾ ਜੀ।
ਨਹੀਂ, ਨਾਲੇ ਇਹਨਾਂ ਦਾ ਸਮਝੌਤਾ ਨਹੀਂ ਹੋਇਆ ਬਾਹਰ ਕਿਸੇ ਮੁਲਕ ਨਾਲ ਜੀ?
ਉਹੀ ਕਹਿੰਦੇ ਆ ਨਾ ਵੀ ਉਹਦਾ ਟੈਕਸ ਘਟ ਗਿਆ ਤੇ ਸਗੋਂ ਰੇਟ ਵਧਣਾ ਚਾਹੀਦਾ।
ਹਾਂ, ਰੇਟ ਵਧਣਾ ਚਾਹੀਦਾ, ਰੇਟ ਡਾਊਨ ਚੱਲ ਰਿਹਾ, ਤਿੰਨ ਹਜ਼ਾਰ ਤੋਂ ਉੱਤੇ ਵਿਕ ਗਈ ਏ।
ਹਾਂ ਰੇਟ ਹਾਂ, ਪਹਿਲਾਂ ਤਾਂ ਤਿੰਨ ਹਜ਼ਾਰ ਤੋਂ ਉੱਪਰ ਵਿਕਦੀ ਸੀ, ਹੁਣ ਡਾਊਨ ਆ ਗਈ।
ਹੂੰ ਹੂੰ।
ਤੇ ਇਹਦਾ ਜਿਹੜਾ ਜੀ ਸੋਲਾਂ ਬਾਨਵੇਂ ਦਾ ਝਾੜ ਕਿਵੇਂ ਦਾ ਹੁੰਦਾ ਜੀ?
ਝਾੜ ਉਹ ਹੀ ਹੈ, ਪਚਵੰਜਾ ਸੱਠ ਮਣ ਹੈਗਾ।
ਠੀਕ ਹੈ ਜੀ, ਧੰਨਵਾਦ।
ਹੂੰ।
ਤੇ ਇਹਦੇ ਨਾਲ ਹੀ ਸੱਜਣੋ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ। ਅੱਜ ਜਿਹੜੇ ਰੇਟ ਆ ਕਾਫੀ ਜ਼ਿਆਦਾ ਡਾਊਨ ਰਹੇ ਆ, ਸਰਕਾਰ ਨੂੰ ਵੀ ਇਹਦੇ ਬਾਰੇ ਕੁਛ ਨਾ ਕੁਛ ਸੋਚਣਾ ਚਾਹੀਦਾ। ਤੇ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ। ਅਗਲੀ ਵੀਡੀਓ ਦੇਖਣ ਲਈ ਕਰ ਲਓ ਸਬਸਕ੍ਰਾਈਬ। ਧੰਨ।